ਹਾਂਜੀ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਾਤਾਂ ਕਰਦਾ ਮੇਰੇ ਵੀਰੋ? ਕਬੂਤਰ ਕਬੂਤਰ ਸੈੱਟ ਆ ਵੀ ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੀ ਆ ਵਲੌਗ ਦੀ ਸਟਾਰਟਿੰਗ ਮੇਰੇ ਵੀਰੋ, ਤੇ ਲਗਭਗ ਟਾਈਮ ਹੋ ਗਏ ਸਵੇਰ ਦੇ ਦਸ ਵੱਜ ਗਏ, ਤੇ ਹੁਣ ਮੈਂ ਸੋਚੀ ਜਾਣਾ ਵੀ ਕੀ ਕੰਮ ਧੰਦਾ ਸਟਾਰਟ ਕਰਕੇ ਹਨਾ, ਮਤਲਬ ਧੰਦਾ ਨਹੀਂ, ਕੀ ਕੰਮ ਵਿੱਢ ਗਏ ਅੱਜ ਆਪਾਂ, ਕੀ ਕੰਮ ਨੂੰ ਹੱਥ ਪਾ ਗਏ। ਪਏ ਪਏ ਨੇ ਤਾਂ ਬਹੁਤ ਕੁਝ ਸੋਚਿਆ, ਪਏ ਪਏ ਨੇ ਤਾਂ ਸੋਚਿਆ ਮੈਂ ਜਾਲ ਰੰਗ ਕਰਨਾ ਇੱਕ ਸਾਰੇ, ਕਿਤੇ ਮਿੱਟੀ ਪਾਉਣੀ ਜਿੱਥੋਂ ਜਿੱਥੇ ਆਪਣਾ, ਇੱਕ ਤਾਂ ਜਿੱਥੇ ਛੱਤ ਚ ਆਉਂਦੀ ਆ ਆਪਣੀ, ਇੱਕ ਜਿਹੜਾ ਆਪਣੇ ਖੁੱਡੇ ਆ ਉਹਨਾਂ ਤੇ ਹਨਾ, ਤੇ ਬਾਕੀ ਤੁਹਾਨੂੰ ਪਤਾ ਰੱਬ ਜਾਣਦਾ। ਇੱਕ ਸੱਚ ਆਪਾਂ ਬਾਜੀ ਦੀ ਵੀ ਕਰੀ ਜਾਂਦੇ ਆ ਬਈ ਆਪਣੇ ਮਿੰਟ ਤਿਆਰੀ, ਅਗਲੇ ਸਾਲ ਜਿਹੜੀ ਬਾਜੀ ਕਰਾਉਣੀ ਆ ਰਲ ਮਿਲ ਕੇ ਵਧੀਆ ਬਾਜੀ ਕਰਾਉਣੀ ਆ ਟੌਪ ਦੀ ਹਨਾ। ਉਹਦਾ ਵੀ ਮੰਨ ਕੇ ਚੱਲੋ ਸ਼ਾਇਦ ਉਹਦੀ ਵੀ ਰਾਇ ਕਰੀ ਕਰੀਏ ਅੱਜ ਅਸੀਂ ਬਹਿ ਕੇ, ਕਿਉਂਕਿ ਪਹਿਲਾਂ ਤੁਹਾਨੂੰ ਪਤਾ ਸੀ ਦੋ ਘਰਾਂ ਸਿਰਫ ਪਿੰਡ 'ਚ ਕਬੂਤਰ ਬਾਜੀ ਛੱਡਣ ਵਾਲੇ, ਮਤਲਬ ਦੋ ਘਰ ਸੀ, ਤੀਜਾ ਬਾਬਾ ਮੇਜਰ ਜਿਹਦੇ ਘਰੋਂ ਮੇਨ ਬਾਜੀ ਉੱਡਦੀ ਹੈ ਪੁਰਾਣੀ, ਤੇ ਤਾਂ ਕਰਕੇ ਹੁਣ ਸਾਡੀ ਦੋਵਾਂ ਦੀ ਸਹਿਮਤੀ ਹੈ ਆਪਸ ਵਿੱਚ, ਠੀਕ ਹੈ। ਪਹਿਲਾਂ ਅਸੀਂ ਬੋਲਦੇ ਨਹੀਂ ਸੀਗੇ, ਬਾਬੇ ਮੇਜਰ ਨਾਲ ਗੱਲਬਾਤ ਕਰਕੇ ਤੇ ਬਾਜੀ ਸਾਡੇ ਪੱਕੀ ਹੁੰਦੀ ਹੈ ਵੀਹ ਤੋਂ ਲੈ ਕੇ, ਮੰਨ ਕੇ ਚੱਲ ਵੀਹ ਮਈ ਦੀ ਬਾਜੀ ਪੱਕੀ ਹੁੰਦੀ ਹੈ ਆਪਣੇ ਪਿੰਡ, ਵੀਹ ਜਾਂ ਬਾਈ ਦੀ ਹੈ ਨਾ। ਫਿਰ ਉਸ ਹਿਸਾਬ ਤੇ ਮੈਂ ਵੀ ਕਰੀਏ ਰਾਇ ਹਨਾ, ਬਾਜੀ ਬੂਜੀ ਦਾ ਪੋਸਟਰ ਛਪਵਾ ਦਿਆਂਗੇ, ਨਾਮ ਨੂੰ ਦੇਖ ਕੇ ਰੱਖਾਂਗੇ, ਤੇ ਕਬੂਤਰ ਦਾ ਬਈ ਪੋਸਟਰ ਪਾਉਣ ਤੋਂ ਪਹਿਲਾਂ ਹੀ ਲਿਖ ਲਾਂਗੇ, ਕਿਉਂ ਮੈਨੂੰ ਪਤਾ ਹੈ ਵੀ ਕਬੂਤਰ ਇੱਕ ਤਾਂ ਘੱਟ ਕਰਾਉਣੇ ਆ ਅਸੀਂ, ਵੱਧ ਤੋਂ ਵੱਧ ਪੰਜਾਹ ਕਬੂਤਰ ਬਸ, ਪੰਜਾਹ ਸੱਤਰ ਕਬੂਤਰ ਤੋਂ ਵੱਧ ਕਬੂਤਰ ਨਹੀਂ ਹੋਣੇ ਬਾਈ ਤੇ। ਤੇ ਬਾਕੀ ਇੰਨੇ ਕਬੂਤਰ ਤਾਂ ਸਾਡੇ ਲਿਹਾਜ਼ੀਆਂ ਦੇ ਹੋ ਜਾਣਗੇ ਨਾ, ਤਾਂ ਕਰਕੇ ਪੋਸਟਰ ਤਾਂ ਬਸ ਇੱਕ ਅਸੀਂ ਵੈਸੇ ਹੀ ਛਪਾਵਾਂਗੇ ਵੀ ਬਾਜੀ ਹੈਗੀ ਆਪਣੇ ਪਿੰਡ। ਕਬੂਤਰ ਅਸੀਂ ਆਪਦੇ ਪਹਿਲਾਂ ਹੀ ਨੋਟ ਕਰ ਲੈਣੇ ਹੈਗੇ, ਜਿਹੜੇ ਭਰਾਵਾਂ ਨੇ ਸਾਨੂੰ ਪਤਾ ਵੀ ਜਿਹੜੇ ਸਾਡੇ ਲਿਹਾਜੀ ਯਾਰ ਮਿੱਤਰ ਛੱਡਣਗੇ, ਬਸ ਮੇਨ ਮੇਨ ਬੰਦਿਆਂ ਦੇ ਛਡਾਵਾਂਗੇ, ਠੀਕ ਹੈ ਕਿ ਨਹੀਂ। ਉੱਠ ਕੇ ਭਾਈ ਲੈ ਕੇ ਬਾਬੇ ਦਾ ਨਾਂ, ਬਾਕੀ ਤੁਹਾਨੂੰ ਪਤਾ ਹੀ ਆ ਨਾ ਵੀ ਆ ਕੇ ਆਪਾਂ ਨੂੰ ਬਲਜੀਤ ਹੀ ਉਠਾਉਂਦਾ ਹੁੰਦਾ। ਚਲੋ ਭਾਂਡੇ ਦਾ ਬਾਅਦ ਚ ਲੈ ਕੇ ਜਾਵਾਂਗੇ ਯਾਰ। ਆਉਂ ਸਾਰੀ ਪਤਾ ਟਰੈਕਟਰ ਤੇ ਚੜ ਜਾਂਦਾ, ਤਾਂ ਡਰਾਈਵਰ ਵਾਲਾ ਭੈੜਾ ਇਹ, ਟਰੈਕਟਰ ਤਾਂ ਖੜਾ ਦਿਸ ਨਾ ਜਾਵੇ ਇਹਨੂੰ ਬਸ, ਹੈਂ ਟਰੈਕਟਰ ਤਾਂ ਖੜਾ ਦਿਖ ਨਾ ਜਾਵੇ ਮੈਂ ਕਿਹਾ ਇਹਨੂੰ। ਅਗਲੇ ਸਾਲ ਆਹੀ ਨਾ ਰੱਖ ਦਿਓ ਬਾਜੀ ਤੇ ਨਾਮ ਮੋਡੀਫਾਈ ਕਰਕੇ, ਹੈਂ। ਚਲੋ ਬਈ ਪਹਿਲਾਂ ਤਾਂ ਲਾਈਟਾਂ ਲੂਟਾਂ ਕਰੀਏ ਬੰਦ। ਆ ਗਏ ਜੇ ਥੱਲੇ ਘਰੇ, ਰੋਟੀ ਰੋਟੀ ਛਕਿਆਂ ਦੀ ਬ్రో, ਤੇ ਆਉਣ ਸਾਰ ਹੀ ਕਹਿੰਦੇ ਲਾਈਟ ਮੱਥੇ ਲੱਗ ਗਈ ਮੇਰੇ ਵੀਰੋ। ਪਹਿਲਾਂ ਤਾਂ ਲਾਈਟ ਬੰਦ ਕਰਕੇ, ਠੀਕ ਹੈ, ਇਹ ਬਹੁਤ ਮਾੜੀ ਗੱਲ ਆ ਆਪਣੀ ਵੀ ਬਾਰਾਂ ਇੱਕ ਵੱਜ ਜਾਂਦੇ, ਇੱਕ ਕੀ ਕਦੇ ਕਦੇ ਬੰਦ ਹੀ ਨਹੀਂ ਕਰਦੇ, ਆਈਂ ਮੰਨ ਕੇ ਚਲੋ ਹੋ ਰਹਿੰਦੀਆਂ, ਜਗਦੀਆਂ ਹੀ ਰਹਿੰਦੀਆਂ ਇਹ ਦਿਨ ਰਾਤ ਹੀ। ਚਲੋ ਇਹ ਲਾਈਟ ਕਰਤੀ ਬੰਦ, ਮੇਰੇ ਹਿਸਾਬ ਨਾਲ ਆ ਵੀ ਜਗੀ ਜਾਂਦੀ ਹੋਊਗੀ। ਵਾਹ ਦੇਖੋ ਇੱਧਰ ਵੀ ਆਪਰੇਸ਼ਨ ਥੀਏਟਰ ਵਾਲੀ ਲਾਈਟ ਚੱਲ ਰਹੀ ਆ। I think so ਸਾਹਮਣੇ ਵਾਲੀ ਕਬੂਤਰੀ ਨੇ ਆਂਡਾ ਲਾ ਲਿਆ ਬਈ, ਜਿੱਥੋਂ ਤੱਕ ਆਪਣਾ ਅੰਦਾਜ਼ਾ ਕਹਿੰਦਾ ਵੀ ਉਹ ਕਬੂਤਰੀ ਆਂਡਾ ਲਾ ਚੁੱਕੀ ਆ, ਤੇ ਆਹ ਕਬੂਤਰੀ ਇਹ ਆਂਡਾ ਲਾਊਗੀ ਕੱਲ੍ਹ ਨੂੰ ਮੇਰੇ ਹਿਸਾਬ ਨਾਲ। ਤਾਂ ਪਹਿਲਾਂ ਉਹਨਾਂ ਦਾ ਦੇਖ ਕੇ ਹੀ ਆਂਡਾ ਲਾਇਆ ਕਿ ਨਹੀਂ ਉਹਨਾਂ ਨੇ, ਜੇ ਉਹਨੇ ਆਂਡਾ ਲਾ ਲਿਆ ਤਾਂ ਆਪਾਂ ਨੂੰ ਬਹੁਤ ਸੌਖਾ ਹੋ ਜਾਊਗਾ ਬ్రో। ਆਹ ਆਂਡਾ ਕਿਵੇਂ ਪਿਆ?
ਹੰਡਾ ਵੀ ਮੈਨੂੰ ਨਵਾਂ ਹੀ ਲੱਗਦਾ ਯਾਰ ਜਮਾਂ, ਹਨਾ। ਤੇ ਲਾਈਟਾਂ ਕਰਦੀ ਬੰਦ ਬਈ ਇਧਰੋਂ, ਠੀਕ ਹੈ, ਓਕੇ ਹੋ ਗਈ ਰਿਪੋਰਟ। ਇਧਰੋਂ ਆਪਣਾ ਬਾਈਕ ਵੀ ਛਾਵੇਂ ਲਾਈਏ ਬ్రో, ਤੇ ਬਲਜੀਤ ਵਾਲਾ ਬਾਈਕ ਲੈ ਕੇ ਜਾਣਾ। ਤੇ ਜਿੰਦੇ ਕੁੰਡਿਆਂ ਦੀ ਸਿਕਿਉਰਿਟੀ ਬ్రో ਆਪਾਂ ਟਾਈਟ ਹੀ ਰੱਖਿਆ ਕਰਾਂਗੇ ਹਨਾ, ਕਿ ਆਪਾਂ ਜ਼ਿਆਦਾ ਅਣਗਹਿਲੀ ਕਰਦੇ ਹਾਂ, ਘਰ ਬਾਹਰ ਆਏ ਸਾਰਾ ਖੁੱਲ੍ਹਾ ਹੀ ਪੈਂਦਾ, ਕਦੇ ਕਦੇ ਖੁੱਡੇ ਵੀ ਖੁੱਲ੍ਹੇ ਪਏ ਹੁੰਦੇ ਆ, ਤੇ ਮੁੜ ਕੇ ਵੇਲੇ ਨੂੰ ਪਛਤਾਉਂਦਾ ਬੰਦਾ ਵੈਸੇ, ਤੇ ਉਦੋਂ ਚੰਗਾ ਪਹਿਲਾਂ ਹੀ ਬਚਤ ਰੱਖੀ ਹੋਵੇ ਆਪਾਂ ਹਨਾ। ਬਲਜੀਤ ਤਾਂ ਖਹਿੜੇ ਹੀ ਪਿਆ ਖੜਾ ਯਾਰ ਤੜਕੇ ਦਾ ਟਰਾਲੀ ਤੇ। ਬੱਸ ਕਰ ਜਾ, ਖਹਿੜੇ ਹੀ ਪੈ ਗਿਆ ਤੂੰ ਤਾਂ ਇਹਦੇ, ਤੂੰ ਤਾਂ ਖਹਿੜੇ ਹੀ ਪੈ ਗਿਆ ਇਹਦੇ। ਹਾਏ ਹੋਏ, ਰੋਕ ਦੇ, ਸੀਸੇ ਵਾਂਗੂ ਤਾਂ ਝਲਕਣ ਲਾ ਦੀ। ਬਲਜੀਤ ਕਹਿੰਦਾ ਜਦੋਂ ਕਿਸੇ ਦਾ ਆਪਾਂ ਸੰਦ ਮੰਗ ਕੇ ਲਿਆਉਣਾ ਤਾਂ ਪੂਰਾ ਐਨ ਚੰਗੀ ਤਰ੍ਹਾਂ ਸਾਫ਼ ਸਫਾਈ ਕਰਕੇ ਠੱਲ ਕੇ ਆਉਣਾ, ਠੀਕ ਹੈ ਕਿ ਨਹੀਂ, ਪੂਰੀ ਜ਼ਿੰਮੇਵਾਰੀ ਨਾਲ। ਮੈਂ ਚੱਲ ਇਹ ਵੀ ਸਹੀ ਆ ਅਸੂਲ ਯਾਰ ਹਨਾ। ਆਪਣੀ ਟਰਾਲੀ ਤੁਹਾਨੂੰ ਪਤਾ ਪੈਂਚਰ ਹੋਈ ਖੜੀ ਆ, ਟਾਇਰ ਪੜਾਕਾ ਮਾਰ ਗਿਆ ਸੀ ਉੱਤੇ, ਮਾਰ ਗਿਆ ਸੀ ਉੱਤੇ ਅੰਦਰ ਖੜੀ ਦਾ ਬ్రో। ਟਰਾਲੀ ਨੂੰ ਛੱਡ ਕੇ ਹੁਣ ਮੋਟਰਸਾਈਕਲ ਵਾਲੇ ਹੋ ਗਿਆ ਮੈਨੂੰ ਤਾਂ ਲੱਗਦਾ। ਕੀ ਕਰਨਾ ਚਾਹ ਰਿਹਾ ਤੂੰ? ਟਰਾਲੀ ਨੂੰ ਛੱਡ ਕੇ ਹੁਣ ਮੋਟਰਸਾਈਕਲ ਦੇ ਦੁਆਲੇ ਹੋ ਗਿਆ ਹੈ ਕਿ ਨਜ਼ਾਰਾ ਆਈ ਜਾਂਦਾ ਉਹਨਾਂ ਦਾ ਬਣਿਆ ਸਰੀਰ ਹੈ, ਪੀਣ ਕਾ ਲੱਗੀਆਂ ਪੰਗਾਂ ਭਾਈ। ਚਲਿਏ ਬ్రో, ਤੇ ਜਿਵੇਂ ਤੁਹਾਨੂੰ ਦੱਸਿਆ ਸੀ ਬਾਜੀ ਦੀ ਗੱਲਬਾਤ ਕਰਨ ਚੱਲਦੇ ਆ ਹਨਾ। ਦੂਜਾ ਮੁੰਡਾ ਆ ਗਿਆ ਬਾਹਰ ਚ, ਇੱਕ ਮਿੰਟ ਏਅਰਪੋਰਟ ਚੱਕ ਲਗਿਆ ਆਪਣੇ, ਤੇ ਦੱਸਦੇ ਆ ਫਿਰ ਤੁਹਾਨੂੰ ਕੀ ਵਿਚਾਰ ਆ ਬਾਜੀ ਦੇ। ਚਲੋ ਬਾਬੇ ਯਾਰ ਕਰਾ ਘਰੇ ਚੱਲ ਗਿਆ ਅੱਗੇ ਮਾੜਾ ਜਿਹਾ, ਤੇ ਇੱਧਰ ਆਏ ਸੀਗੇ ਵੀ ਬਾਬੇ ਮੇਜਰ ਕੋਲੇ, ਉਹ ਕੋਈ ਯਾਰ ਮਿੱਤਰ ਘਰੇ ਆ ਗਿਆ ਯਾਰ, ਪਤਾ ਨਹੀਂ ਹੈਬੂਆਣ ਤੇ ਕਿਤੋਂ ਫੋਨ ਲਾਈ ਖੜਿਆ, ਕਹਿੰਦੇ ਬਾਹਰ ਚ ਖੜਿਆ ਬਾਈ ਇਸ ਤਾਂ ਤੇਰੇ ਯਾਰ। ਮੈਂ ਚਲੋ ਬਾਜੀ ਦੀ ਗੱਲਬਾਤ ਚੱਲੀ ਜਾਂਦੀ ਸੀ, ਉਹ ਵੀ ਤੁਹਾਨੂੰ ਆ ਕੇ ਕਰਦੇ ਆ ਸ਼ੇਅਰ ਤੁਹਾਡੇ ਨਾਲ। ਤੇ ਪਹਿਲਾਂ ਘਰੇ ਉਹਨਾਂ ਕੋਲੇ ਜਾ ਆਈ ਆਪਣੇ ਜਿਹੜੇ ਮਿੱਤਰ ਆਏ ਖੜਿਆ ਕੋਈ ਮਿਲਣਾ, ਪਤਾ ਨਹੀਂ ਕਿੱਧਰ ਚੱਲ ਗਏ ਬ్రో। ਆਪਾਂ ਬਾਹਰ ਚ ਖੜੇ ਆ ਹੁਣ ਉਹ ਨਹੀਂ ਦੀਂਦੇ ਕਿੱਧਰ ਗਏ ਹਨਾ। ਫੋਟੋ ਹੀ ਬੜੀ ਘੈਂਟ ਆਈ ਜਾਂਦੀ ਆ, ਕਿਆ ਬਾਤਾਂ ਨੇ। ਦੇਖ ਖੜ ਜਾ, ਦੀਂਦਾ ਇਧਰ ਮੂੰਹ, ਓ ਮਾਈ ਗॉड, ਮੈਨੂੰ ਤਾਂ ਬਹੁਤ ਸੋਹਣਾ ਲੱਗੀ ਜਾਂਦਾ ਯਾਰ, ਤੁਹਾਨੂੰ ਪਤਾ ਨਹੀਂ ਕਿਹੋ ਜਿਹਾ ਲੱਗਦਾ ਨਾ ਐਸੀ ਸੇ। ਹੂੰ ਮਸਾਂ ਮਸਾਂ ਕਹਿੰਦੇ ਹੋ ਚੱਲੀਆਂ ਸੈੱਟ ਬਾਬਿਓ। ਆ ਜਾਓ ਭਰਾਵੋ, ਗਰਮੀ ਮਰੀ ਜਾਂਦਾ ਮੈਂ ਛੇਤੀ ਛੇਤੀ ਫਿਰ ਬਾਈ ਦੀ ਗੱਲਬਾਤ ਚੱਲੀ ਜਾਂਦੀ ਆ ਹਨਾ, ਬਸ ਛੇਤੀ ਛੇਤੀ ਭਰਾਵਾਂ ਨੂੰ ਕਹਿਣਾ ਵੀ ਬਸ ਬ్రో ਕੋਈ ਉੱਥੇ ਡਿਬੇਟ ਚੱਲ ਰਹੀ ਹੈ ਪੂਰੀ ਤਗੜੀ, ਮਾੜੀ ਮੋਟੀ ਨਹੀਂ, ਪੂਰਾ ਸੀਨ ਬਣਨਾ ਹੈਗਾ, ਤਾਂ ਕਰਕੇ ਨਾ ਵੀ ਭਰਾਵਾਂ ਨਾਲ ਦੋ ਮਿੰਟ ਮਿਲ ਕੇ ਪਾਣੀ ਪੂਣੀ ਦਾ ਪੁੱਛ ਕੇ ਤੇ ਮੁੜ ਕੇ ਫੇਰ ਫੇਰ ਮੈਂ ਉੱਧਰ ਹੀ ਜਾਣਾ ਹੈਗਾ। ਤੇ ਊਂ ਤਾਂ ਇੱਥੇ ਬਾਹ ਦਿੰਦੇ ਹਨਾ ਯਾਰ, ਕੋਈ ਦਿੱਕਤ ਵਾਲੀ ਗੱਲ ਨਹੀਂ ਹੁੰਦੀ ਗੀ, ਪਰ ਫਿਰ ਥੋੜ੍ਹਾ ਜਿਹਾ ਹੁਣ ਮੈਨੂੰ ਆਪ ਨੂੰ ਸੋਚਣਾ ਚਾਹੀਦਾ ਬਈ ਹਨਾ, ਜੇ ਆਪ ਕੋਲੇ ਆ ਤਾਂ ਵੱਖਰੀ ਗੱਲ ਆ, ਕੋਈ ਰਾਤ ਵੀ ਰਹਿ ਜੇ ਯਾਰ, ਜੇ ਆਪ ਕੋਲੇ ਹੈ ਨਹੀਂ ਤਾਂ ਨਾ ਆਪਣਾ ਗੱਲਾਂ ਗਲਤ ਆ, ਜਦੋਂ ਆਪਾਂ ਕਿਸੇ ਨੂੰ ਜਾਣਦੇ ਨਹੀਂ ਪਛਾਣਦੇ ਨਹੀਂ, ਆਪਾਂ ਬਾਹ ਕੇ ਚੱਲ ਜਾਂਦੇ ਹਾਂ ਹਨਾ, ਕਈ ਵਾਰੀ ਧੋਖਾ ਵੀ ਖਾ ਸਕਦੇ ਇਹ ਚੀਜ਼ 'ਚ ਬਈ, ਕੋਈ ਵੱਡੀ ਗੱਲ ਨਹੀਂ ਹਨਾ, ਨੁਕਸਾਨ ਵੀ ਕਰਾ ਸਕਦੇ ਆ ਆਪਦਾ। ਸਤਿ ਸ੍ਰੀ ਅਕਾਲ ਜੀ। ਹੋਰ ਜੀ? ਇੱਕ ਮਿੰਟ ਰੋਕ ਹੀ ਦੇ ਕੇ ਉਹਨੂੰ ਹਨਾ। ਲਓ ਜੀ, ਕਹਿੰਦੇ ਕੌਣ ਆ ਗਿਆ ਮੇਰੇ ਵੀਰੋ, ਜਿਹਦਾ ਇੰਤਜ਼ਾਰ ਹੋ ਰਿਹਾ ਸੀ, ਕਹਿੰਦੇ ਉਹੀ ਆ ਗਿਆ, ਦਮਨਪ੍ਰੀਤ ਸਿੰਘ। ਠੀਕ ਹੈ, ਤੇ ਇਹ ਦੋਵੇਂ ਭਰਾ ਬਾਈ ਕਿਹੜੇ ਪਿੰਡੋਂ ਆਏ ਹੋ ਤੁਸੀਂ? ਹੈਬੂ ਆਣੇ ਹੋ? ਠੀਕ ਹੈ, ਕੋਈ ਕੰਮ ਆਏ ਸੀਗਾ ਸਪੈਸ਼ਲ ਆਏ ਹੋ? ਸਪੈਸ਼ਲ ਆਏ ਹੋ, ਠੀਕ ਹੈ, ਧੰਨਵਾਦ ਬਾਈ। ਤੇ ਦਮਨੀ ਤੁਸੀਂ ਵੀ ਸਪੈਸ਼ਲ ਸਪੈਸ਼ਲ ਆਏ ਹੋ ਤੁਸੀਂ ਵੀ? ਠੀਕ ਹੈ, ਘਰੇ ਗਏ ਕਿਸੇ ਦਾ ਇੱਧਰ ਹੀ ਆਏ?
ਤੋਂ ਆਇਆ ਮੈਂ ਢੋਲਕੀ ਰੱਖ ਕੇ।
ਸਿੱਧਾ ਇੱਧਰ ਬਾ ਫਿਰ ਤਾਂ ਸਹੀ ਹੈ।
ਹਾਂ।
ਉਹ ਗੱਡ ਖਾਨਾ ਹੀ ਗੱਡ ਖਾਨਾ ਮੇਰੇ ਵੀਰੋ, ਕਹਿੰਦੇ ਕਿਆ ਬਾਤਾਂ ਨੇ, ਨਜ਼ਾਰੇ। ਦੋ ਇਹੋ ਵਹੀਕਲ ਇਹ ਖੜੇ, ਦੋ ਇਹ ਖੜੇ, ਕਿਸੇ ਟਾਈਮ ਇੱਕ ਨਹੀਂ ਹੁੰਦਾ ਸੀ, ਹੁਣ ਲੈਣੇ ਹੀ ਲੱਗ ਜਾਂਦੀਆਂ ਬਾਰਾਂ ਚ ਆ ਕੇ ਹਨਾ। ਚਲੋ ਪਾਣੀ ਲੈਣ ਗਏ ਸੀ ਮੈਂ ਭਰਾਵਾਂ ਵਾਸਤੇ, ਪਾਣੀ ਪੂਣੀ ਪਿਆ ਕੇ ਕਰਕੇ ਬਾਈ। ਠੀਕ ਹੈ, ਚਲੋ ਧੰਨਵਾਦ, ਮਿਲਣਾ ਇੰਨੀ ਦੂਰ ਸਾਨੂੰ, ਠੀਕ ਹੈ ਕਿ ਨਹੀਂ? ਹੋਰ ਕੋਈ ਚਾਹ ਪਾਣੀ ਦੀ ਸੇਵਾ ਬਾਈ? ਓਕੇ ਬਾਈ, ਚਲੋ ਠੀਕ ਆ ਬਾਈ। ਫਿਰ ਦਮਣੀ ਜੀ ਚੱਲ ਗਏ, ਕੱਢ ਮੋਟਰਸਾਈਕਲ ਬਾਹਰ, ਠੀਕ ਹੈ ਕਿ ਨਹੀਂ? ਚਲੋ ਬਾਬੇ ਹੁਣ ਫੇਰ ਚੱਲਦੇ ਆ ਬਾਬੇ ਮੇਜਰ ਜੀ ਕੋਲੇ।
ਮੈਂ ਪੰਜਾਹ ਦੀ ਕਹਿੰਦਾ ਬਈ।
ਤੇ ਸਕੂਟਰੀ ਆਪਣੀ ਇਹ ਖੜੀ, ਪਰ ਲਾ ਕੇ ਚਾਬੀ ਉਧਰ ਉਹ ਸੱਦੀ ਜਾਂਦੇ ਛੇਤੀ ਛੇਤੀ ਆ ਜਾਓ ਇੱਧਰ, ਇਹ ਭਰਾਵਾਂ ਕਰਕੇ ਆਉਣਾ ਪਿਆ, ਫਿਰ ਕੰਮ ਬਾਹਲਾ ਵਿਚਰ ਜਾਂਦਾ ਯਾਰ ਬਈ ਦੀ। ਪਹੁੰਚ ਚੁੱਕੇ ਆ,
ਹੋਰ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਯਾਰ ਮਾੜੀ ਮੋਟੀ ਹੋਰ ਬਈ ਕੈਮਰਾ ਜੇ ਆਉਣੀ ਹੈ ਨਾ।
ਪਹੁੰਚ ਗਏ। ਵੀਡੀਓ ਬਣਾਉਣੀ ਵੀ ਜ਼ਰੂਰੀ ਹੈ ਉਸਤਾਦ ਜੀ ਦੀ।
ਆਏ ਓਏ, ਅਸੀਂ ਤਾਂ ਛੜਿਆ ਛੜਿਆ ਦੀ ਗਿਣਤੀ ਕੀਤੀ ਸੀ।
ਬੈਠੋ ਜੀ ਬੈਠੋ। ਕਿਹੜੇ? ਹਾਂ ਵੀ ਦਮਣੀ, ਕੀ ਵਿਚਾਰ ਆ ਬਾਜੀ ਦਾ?
ਬਾਜੀ ਬਸ ਤਿਆਰੀਆਂ ਤਿਆਰੀਆਂ।
ਤਿਆਰ ਹੈ? ਕਿੱਦਣ ਕਰਾਉਣੀ ਹੈ?
ਬਾਜੀ ਕੱਲ੍ਹ ਨੂੰ ਕਰਾ ਦਾਂਗੇ, ਤੜਕੇ ਕਰਾ ਦਈਏ। ਹਾਂਜੀ ਜੀ, ਤੜਕੇ ਚੱਕਦੇ ਝੋਕਾ ਆਪਾਂ, ਬਸ ਐਂਟਰੀ ਹੈਗੀ ਪੰਦਰਾਂ ਹਜ਼ਾਰ ਰੁਪਇਆ।
ਕਰਾ ਦਿੰਦੇ ਆ। ਰਾਇ ਹੋ ਗਈ ਸਾਰੀ?
ਜਮਾ ਓਕੇ ਰਿਪੋਰਟ ਹੋਈ ਸਾਰਾ ਕੁਝ
ਮੇਰਾ ਉਸਤਾਦ ਮੇਜਰ ਜੀ ਵਿੱਚ ਨੇ,
ਵਿੱਚ, ਪੂਰੇ ਵਿੱਚ ਜਮਾ ਤੋਂ ਵਿਚਾਲੇ ਬੈਠਾ ਜਮਾ ਪਲਾਸਟਿਕ ਲਾ ਕੇ।
ਠੀਕ ਹੈ, ਸਾਰਾ ਹੀ ਸਹਿਮਤੀ।
ਸਾਰੇ ਸਹਿਮਤ, ਓਕੇ ਰਿਪੋਰਟ ਆ, ਬਸ ਦੱਸਦੇ ਨਹੀਂ ਪਤਾ ਕੀ ਕੀ ਕਰਨਾ ਜੀ।
ਤੇ ਹਜੇ ਪੋਸਟਰ 'ਚ ਪਾ ਕੇ ਫਿਰ ਦੱਸਾਂਗੇ।
ਪੋਸਟਰ 'ਚ ਬਸ ਤਿੰਨ ਕੁ ਫੋਟੋਆਂ ਮੇਰੀਆਂ ਲਾ ਦੇ ਵੱਡੀਆਂ ਕਰਕੇ ਯਾਰ ਵਿਚਾਲੇ, ਇੱਕ ਇੱਧਰਲੀ ਚੁੰਡ ਤੇ ਇੱਧਰਲੀ ਤੇ ਇੱਕ ਵਿਚਾਲੇ ਵੱਡੀ ਫੋਟੋ ਚਾਹੀਦੀ ਮੈਨੂੰ।
ਠੀਕ ਹੈ, ਠੀਕ ਹੈ। ਇੱਕ ਬਲਜੀਤ ਆ ਗਿਆ ਮੇਨ ਬਾਜੀ ਦਾ, ਉਹ ਬਲਜੀਤ ਜੀ ਵੀ ਆ ਚੁੱਕੇ ਆ।
ਆਹ ਤਾਂ ਬਲਜੀਤ ਜੀ ਤੇ ਮੌਕੇ ਤੇ ਐਂਟਰੀ ਮਾਰੀ
ਸੱਚ ਇਹਨਾਂ ਦੀ ਤਾਂ ਰਾਏ ਲੈਤੀ ਨਹੀਂ ਓਏ। ਹੋਰ ਬਲਜੀਤ, ਇੱਕ
ਵਧੀਆ ਵਧੀਆ।
ਜਮਾ ਮੌਕੇ ਤੇ ਐਂਟਰੀ ਮਾਰੀ
ਇੱਕ ਗਲਤੀ ਹੋ ਗਈ, ਤੇਰੀ ਰਾਏ ਲੈਣੀ ਭੁੱਲ ਗਏ ਬਾਜੀ ਵਾਸਤੇ ਅਸੀਂ।
ਲੈ ਬਈ, ਰਾਏ ਤੈਨੂੰ ਵਾਧੂ ਆਪਾਂ
ਤੇ ਕਬੂਤਰ ਬਾਜੀ ਦਾ।
ਰਾਏ ਵਾਧੂ ਹੈ।
ਆਟਾ ਦੇ ਦਾਂਗੇ, ਵਾਧੂ ਆਟੇ ਖਾਣ।
ਹਾਂਜੀ ਮੇਰੇ ਵੀਰੋ, ਹੁਣ ਗਏ ਆ ਜੀ ਯਾਰ ਮਿੱਤਰ ਆਪਣੇ, ਤੇ ਤਾਂ ਕਰਕੇ ਬਾਬੇ ਉਹ ਆਪਣਾ ਜਾਲ ਯਾਰ ਮੈਨੂੰ ਲੱਗਦਾ ਅੱਜ ਵੀ ਵਿੱਚ ਹੀ ਰਹਿ ਗਿਆ, ਵੀ ਰੰਗ ਨਹੀਂ ਹੋਣਾ ਮੇ ਵੀ ਮੇਰੇ ਹਿਸਾਬ ਨਾਲ ਤਾਂ, ਕਿ ਤੁਹਾਨੂੰ ਪਤਾ ਦਿਨ ਜਾ ਛਿਪ ਗਿਆ, ਹੁਣ ਉਹੀ ਨਹੀਂ ਜੀ ਜਾ ਕਰਦਾ ਮੇਰਾ ਕੰਮ ਨੂੰ। ਤੇ ਉਦੋਂ ਪਹਿਲਾਂ ਮੇਨ ਕੰਮ ਆਪਣੇ ਪਿੰਡ ਬਾਜੀ ਬੰਨ੍ਹਦੇ ਸੀ, ਤੇ ਬਾਜੀ ਇੱਕ ਹਿਸਾਬ ਦੇ ਬੰਨ੍ਹਤੀ, ਸਿਰਫ ਚਾਰ ਪੰਜ ਦਿਨਾਂ ਦੇ ਵਿੱਚ ਵਿੱਚ ਤੁਹਾਡੇ ਕੋਲ ਪੋਸਟਰ ਆ ਜਾਣਾ, ਠੀਕ ਹੈ ਕਿ ਨਹੀਂ? ਤੇ ਬਾਜੀ ਆਪਾਂ ਅਗਲੇ ਸੀਜ਼ਨ ਕਰਾਉਣੀ ਹੈ, ਤੇ ਬਾਜੀ ਇਹੋ ਜਿਹੀ ਕਰਾਉਣੀ ਹੈ ਆਪਣੇ ਸਾਰੇ ਭਰਾਵਾਂ ਦੇ ਸਹਿਯੋਗ ਨਾਲ ਵੀ ਤੁਸੀਂ ਵਾਕਈ ਮੰਨੋਗੇ ਵੀ ਵਾਕਈ ਮਨ ਵਾਲਿਆਂ ਨੇ ਕੋਈ ਬਾਜੀ ਕਰਾਈ ਹੈ ਬਈ, ਹਨਾ? ਤੇ ਠੀਕ ਹੈ ਕਿ ਨਹੀਂ? ਰਲ ਮਿਲ ਕੇ ਵਧੀਆ ਓਕੇ ਰਿਪੋਰਟਾਂ। ਬਾਕੀ ਸਾਡੇ ਪਿੰਡ 'ਚ ਤੰਗ ਕਰਨ ਵਾਲਾ ਕੋਈ ਵੀ ਹੈ ਨਹੀਂ। ਮੇਨ ਕੰਮ ਹੁੰਦਾ ਜਦੋਂ ਦੋ ਦੋ ਹੀ ਬੰਦੇ ਹੋਣ ਉਹੀ ਆਪਸ ਵਿੱਚ ਨਾ ਬੋਲਦੇ ਹੋਣ ਫਿਰ ਤਾਂ ਹੁੰਦੀ ਨਹੀਂ, ਜੇ ਦੋ ਬੰਦੇ ਹੋਣ ਉਹੀ ਆਪਸ ਵਿੱਚ ਗੁੱਡ ਹੋਵੇ ਫਿਰ ਬਾਜੀ ਸਿਰਾ ਹੋ ਜਾਂਦੀ ਹੈ, ਹਨਾ? ਕੋਈ ਨਾ, ਹੁਣ ਅਗਲੇ ਸੀਜ਼ਨ ਨੂੰ ਕਬੂਤਰ ਵੀ ਇਕੱਠੇ ਉੱਡਣਗੇ ਇੱਕ ਹਿਸਾਬ ਤੇ ਵੀ, ਇਕੱਠੇ ਤਾਂ ਨਹੀਂ, ਚਲੋ ਉਹਨੇ ਆਪਦੇ ਉਡਾਉਣੇ ਆਪਾਂ ਆਪਦੇ ਉਡਾਉਣੇ ਆ, ਪਰ ਸਹਾਰਾ ਹੋ ਜਾਂਦਾ ਯਾਰ ਬੰਦੇ ਨੂੰ ਇੰਨੇ ਨਾਲ, ਹਨਾ? ਬਹੁਤ ਹੌਸਲਾ ਹੋ ਜਾਂਦਾ ਵੀ ਚੱਲ ਕੋਈ ਨਾ, ਜੇ ਕਈ ਵਾਰ ਇਧਰੋਂ ਘਾਟ ਵੱਧ ਹੋ ਜੇ ਅਗਲਾ ਉਧਰੋਂ ਛੱਡ ਲੈਂਦਾ, ਉਧਰੋਂ ਘਾਟ ਵੱਧ ਹੋ ਜੇ ਇਧਰੋਂ ਕਬੂਤਰ ਛੁੱਟ ਜਾਂਦਾ ਹੈਗਾ। ਉਸ ਹਿਸਾਬ ਤੇ ਅਗਲੇ ਸੀਜ਼ਨ ਨੂੰ ਬਸ ਬਾਬਾ ਰੱਖੇ ਸੁੱਖ ਹਨਾ, ਮਾੜੇ ਬੁਰੀ ਸੰਗਤ ਬੁਰੀਆਂ ਬਲਾਵਾਂ ਤੋਂ ਬਚਾਵੇ। ਤੇ ਬਸ ਫਿਰ ਦੇਖੋ ਆਪਾਂ ਵਧੀਆ ਤੁਹਾਨੂੰ ਇੱਕ ਚੰਗਾ ਸ਼ੌਂਕ ਦਿਖਾਵਾਂਗੇ। ਐ ਨਹੀਂ ਕਹਿੰਦੇ ਜਿੱਤਾਂਗੇ, ਚੰਗਾ ਸ਼ੌਂਕ ਦਿਖਾਉਣਾ ਤੁਹਾਨੂੰ ਆਪਾਂ ਵਧੀਆ ਹਨਾ। ਜਿੱਤ ਦੀ ਗੱਲ ਨਹੀਂ ਆਪਾਂ ਕੀਤੀ ਵੀ ਜਿੱਤਾਂਗੇ, ਮੈਂ ਜਿੱਤ ਨਹੀਂ ਕਹਿੰਦਾ ਹੁੰਦਾ ਕਦੇ ਵੀ ਆਪਾਂ ਜਿੱਤਾਂਗੇ, ਠੀਕ ਹੈ ਕਿ ਨਹੀਂ? ਹਾਂਜੀ ਬਾਬਿਓ, ਆ ਗਏ ਜੀ ਇੱਧਰਲੇ ਘਰੇ, ਚਾਹ ਚੂ ਪੀ ਜਾਂਦੀ ਘਰੋਂ। ਤੇ ਹੁਣ ਮੇਰੀ ਰੈਸੀ ਪਹਿਲੇ ਨੰਬਰ ਤੇ ਤਾਂ ਮੈਂ ਚੇਪੀ ਜੀ ਲਾਉਣੀ ਆ ਹਨਾ ਇੱਕ ਕਬੂਤਰ ਦੇ। ਕੱਲ ਇੱਕ ਕਬੂਤਰ ਰਹਿ ਗਿਆ ਸੀਗਾ। ਨਾਲ ਨਾਲ ਤਾਂ ਆਪਾਂ ਯਾਰ ਚੇਪੀ ਕਿੱਧਰ ਗਈ ਬ్రో? ਨਾਲੇ ਤਾਂ ਫੱਟੀਆਂ ਵੀ ਲਾਤੀਆਂ ਸੀ ਆਪਾਂ ਹਨਾ, ਤੇ ਨਾਲੇ ਲੱਗਦੇ ਹੱਥ। ਚੇਪੀ ਮੇਰੀ ਜੇਬ 'ਚ ਲਈ ਫਿਰਦਾ ਕੱਲ ਦੀ। ਵਾਓ ਬਿਊਟੀਫੁਲ ਚੇਪੀ ਮੈਂ ਇੱਥੇ ਭਾਲਦਾ ਫਿਰਦਾ ਹੈਗਾ। ਚੇਪੀ ਲਾ ਕੇ ਕਬੂਤਰ ਦੇ, ਤੇ ਉਦੋਂ ਬਾਅਦ ਆਪਾਂ ਕੀ ਕਰਨਾ? ਉਦੋਂ ਬਾਅਦ ਆਪਾਂ ਹਜ਼ਾਰ ਰੰਗ ਕਰਦੇ ਆਂ। ਕਿੰਨਾ ਤਾਂ ਕਰਾਂਗੇ ਯਾਰ, ਕਿਹੜਾ ਕੰਮ ਸਟਾਰਟ ਤਾਂ ਕਰਕੇ ਬ్రో। ਹਾਂਜੀ ਬਾਬਿਓ, ਲੈ ਆਂਦੇ ਜੀ ਟੂ ਨਿਊ ਬੁਰਸ਼ ਰੰਗ ਕਰਨ ਨੂੰ, ਠੀਕ ਹੈ। ਤੇ ਇਹ ਮੈਂ ਦੋ ਤਾਂ ਲਿਆਂਦਾ, ਮੈਨੂੰ ਪਤਾ ਹੈ, ਕਿਉਂਕਿ ਜਿਹੜਾ ਅੱਜ ਜਿਹਦੇ ਨਾਲ ਮੈਂ ਰੰਗ ਕਰੂੰਗਾ ਉਹ ਤਾਂ ਅੱਜ ਖਰਾਬ ਕਰ ਦੂੰ ਮੈਂ, ਧੋਣ ਦੀ ਮੇਰੀ ਪਹੁੰਚ ਹੈ ਨਹੀਂਗੀ। ਫਿਰ ਕੱਲ ਨੂੰ ਇੱਕ ਨਵਾਂ ਲਾਵਾਂਗੇ। ਘੱਟੋ ਘੱਟ ਆ ਇੰਨੇ ਨਾਲ ਨਾ ਆ ਇੰਨਾ ਇੰਨਾ ਰੰਗ ਕਰਨ ਲਈ ਆਪਾਂ ਨੂੰ ਤਿੰਨ ਬੁਰਸ਼ ਚਾਹੀਦੇ ਹੋਣਗੇ, ਤਿੰਨ ਚਾਰ, ਕਿਉਂਕਿ ਫਿਰ ਜਿਹੜਾ ਇੱਕ ਵਾਰੀ ਬੁਰਸ਼ ਲੱਗ ਗਿਆ ਉਹ ਤਾਂ ਖਰਾਬ ਹੀ ਸਮਝੋ, ਕਿਉਂਕਿ ਆਪਣੀ ਇੰਨੀ ਪਹੁੰਚ ਨਹੀਂ ਪੈਂਦੀ ਆਪਾਂ ਉਹਨੂੰ ਸਾਫ਼ ਕਰਕੇ ਰੱਖੀਏ ਵੀ ਅਗਲੇ ਦਿਨ ਨੂੰ ਰੀਯੂਜ਼ ਕਰਨ ਵਾਸਤੇ। ਤੇ ਨਾ ਬਈ ਆਪਾਂ ਆਹ ਜਰ ਲੱਗ ਗਏ, ਇਹ ਵੀ ਲਾਉਣ ਦੀ ਪਹੁੰਚ ਹੈ ਨਹੀਂ ਮੇਰੀ, ਉਹਦੀ ਐਂ ਮਾਰੂੰਗਾ ਮੈਂ ਤਾਂ ਇਹਦੇ, ਠੀਕ ਹੈ ਕਿ ਨਹੀਂ? ਕਿਉਂ ਮੈਨੂੰ ਮੇਰਾ ਪਤਾ ਇੰਨੀ ਖੇਚਲ ਨਹੀਂ ਹੁੰਦੀ ਮੇਰੇ ਤੋਂ। ਤੇ ਰੰਗ ਭਾਲੀਏ ਆਪਣਾ, ਰੰਗ ਹੋ ਪਿਆ ਸਾਹਮਣੇ ਬ్రో। ਚਲੋ ਮੈਂ ਰੰਗ ਰੁੰਗ ਲਾ ਕੇ ਹਨਾ, ਆਹ ਪਿਆ ਰੰਗ, ਤੇ ਕਰਾਂ ਕੰਮ ਸਟਾਰਟ ਜੀ। ਲੱਗ ਗਿਆ ਰੰਗ ਕਰਨ, ਮੈਂ ਥੰਬਨੇਲ ਜਿਹਾ ਕੱਢ ਲਾਂਗੇ ਮਾੜਾ ਜਿਹਾ ਦੂਰੋਂ ਹੋ ਜੀ, ਇੱਕ ਐਕਸ ਲਾ ਦੇ, ਠੀਕ ਹੈ ਕਿ ਨਹੀਂ? ਤੇ ਜ਼ੀਰੋ ਪੁਆਇੰਟ ਪੰਜ ਵੀ ਕਰ ਦੇ। ਹੂੰ ਫੜ ਮਾੜਾ ਇੱਧਰ ਹੀ ਹੋਇਆ, ਇੱਧਰ ਨੂੰ ਘੁੰਮ ਜਾ, ਇੱਧਰ ਨੂੰ ਆਇਆ ਹੋਇਆ ਨਹੀਂ ਸੀ। ਹਾਂਜੀ ਲੱਗੇ ਪਿਆ ਰੰਗ ਕਰਨ ਬਾਬੇ ਦੀ ਕਿਰਪਾ ਨਾਲ। ਤੇ ਓਕੇ ਮੁੰਡਿਆ, ਰੰਗ ਦਿਖਾ ਦੇ ਆ ਕੇ ਮਾੜਾ ਜਿਹਾ ਬਸ ਕੋਲੋਂ ਬਈ।
ਜਮਾ।
ਲਗਭਗ ਜਿੰਨਾ ਮਤਲਬ ਵੀ ਇਧਰੋਂ ਇਧਰੋਂ ਮਾਰੀ ਜਾਣਾ ਦੇਖੋ ਨਾ, ਤੇ ਜਿੰਨਾ ਕੁ ਹੋਇਆ ਆ ਜਾ ਤੇ ਮਾਰਦੇ ਆ, ਤੇ ਬਾਕੀ ਫਿਰ ਕੱਲ ਨੂੰ ਕਰ ਦਾਂਗੇ। ਹਾਂਜੀ ਬਾਬਿਓ, ਤੇ ਰੰਗ ਰੂੰਗ ਕਰਕੇ ਬਈ ਤੇਰਾ ਕੰਮ ਕਰਤਾ ਆਪਾਂ ਕਲੋਜ਼ ਰੰਗ ਵਾਲਾ, ਮਤਲਬ ਕੱਲ ਨੂੰ ਕੰਟੀਨਿਊ ਕਰਾਂਗੇ। ਚੱਕਰ ਕੀ ਆ, ਅੱਜ ਬਲਜੀਤ ਨਾਲ ਥੋੜਾ ਕੰਮ ਜਾਣਾ, ਇਹਦੇ ਨਾਲ ਘੋੜੀ ਜੀ ਚਕਾ ਕੇ ਲਿਆਉਣੀ ਹੈ ਕਿਸੇ ਦੇ ਘਰੋਂ ਹਨਾ, ਇਹਨਾਂ ਦੇ ਘਰੇ ਵੀ ਕਲਰ ਕਰੀ ਜਾਂਦੇ ਹੈਗੇ। ਮੈਂ ਨਾਲੇ ਘੋੜੀ ਚੱਕ ਲਾਵਾਂਗੇ, ਬਾਅਦ ਚ ਰੰਗ ਕਰ ਦਿਆਂਗੇ। ਬਲਜੀਤ ਐਂ ਕਰ, ਇਹ ਚ ਰੋਕ ਕੇ ਨਾ ਡੀਜ਼ਲ ਕੱਢ ਬਾਈ ਬਣੇ ਹੱਥ ਤੋਂ ਧੋਣ ਨੂੰ ਰੋਕ ਲਾ, ਕੋਈ ਨਾ ਇੱਕ ਸਾਈਡ ਤੇ ਲਾ ਲਾ, ਮੈਂ ਤਾਂ ਕਹਿਣਾ ਕੋਈ ਦਿੱਕਤ ਨਹੀਂ, ਕੋਈ ਲਾਂਘੇ ਟੱਪ ਨੂੰ ਔਖਾ ਨਾ ਹੋਵੇ। ਨਹੀਂ ਖੜਾ ਰਹਿੰਦੇ, ਕੋਈ ਚੱਕਰ ਨਹੀਂ ਇੱਥੇ। ਫਿਰ ਆਇਆ ਤੂੰ, ਆਇਆ ਜਾ, ਪੈਪ ਚੱਕ ਬਾਈ ਬਣੇ ਤੇ
ਕਿੱਧਰ ਰੱਖਤੀ ਉੱਥੇ ਸਿੱਟੀ ਵਿੱਚੋਂ ਉਧਰ।
ਉਹ ਥੱਲੇ ਦੀ ਥੱਲੇ ਹੀ ਪਿਆ ਉਹ ਪਈ ਸਾਹਮਣੇ ਪੈਪ। ਤੇ ਰੰਗ ਬਈ ਸਿਰਫ ਫਰੰਟ ਸਾਈਡ ਕੀਤੀ ਆ ਹਲੇ, ਆਹ ਦੇਖ ਲਓ। ਮਤਲਬ ਹਜੇ ਜਦੋਂ ਬਈ ਅੰਦਰੋਂ ਵੀ ਹੋਇਆ, ਜਦੋਂ ਅੰਦਰੋਂ ਜਿਹੜਾ ਦੀਂਦਾ ਹਜੇ ਇੱਕ ਵਾਰ ਤਾਂ ਬਾਹਰੋਂ ਵੱਜਣਾ ਪ੍ਰੋਪਰ ਰੰਗ ਸਾਰੇ ਤੇ, ਇੱਕ ਵਾਰੀ ਪ੍ਰੋਪਰ ਅੰਦਰੋਂ ਵੱਜਣਾ, ਠੀਕ ਆ। ਆ ਦੇਖੋ ਐਨ ਪੂਰਾ ਸਿਰਾ ਲਾ ਦੇਣਾ ਬਲੈਕ ਕਲਰ ਆਪਾਂ, ਆਲ ਬਲੈਕ। ਕੱਲ ਨੂੰ ਇਹਨੂੰ ਕਰ ਦਾਂਗੇ ਆਪਾਂ, ਇਹਦਾ ਕੰਮ ਕਲੀਅਰ ਕਰ ਦਾਂਗੇ ਜਾਲ ਵਾਲਾ ਰੰਗ ਵਾਲਾ, ਠੀਕ ਹੈ ਕਿ ਨਹੀਂ? ਬਾਕੀ ਹੱਥ ਹੁੱਥ ਪੂਰੇ ਤੁਹਾਨੂੰ ਪਤਾ ਹੀ ਹੈ। ਤੇ ਹਜੇ ਕਬੂਤਰਾਂ ਨੂੰ ਦਾਣਾ ਪਾਣੀ ਵੀ ਪਾਉਣਾ ਬਈ ਛੇਤੀ ਛੇਤੀ, ਤਾਂ ਕਰਕੇ ਮੈਂ ਪਹਿਲਾਂ ਹੱਥ ਧੋ ਲਏ ਉਹਦੇ ਨਾਲ ਡੀਜ਼ਲ ਨਾਲ, ਉਦੋਂ ਬਾਅਦ ਦਾਣਾ ਪਾਣੀ ਪਾਵਾਂ ਕਬੂਤਰਾਂ ਨੂੰ। ਤੇ ਆਹ ਰੰਗ ਵਾਲੇ ਬੁਰਸ਼ ਬਰਸ਼ ਵੀ ਧੋ ਕੇ ਰੱਖ ਦਿਆਂਗੇ ਨਾਲੇ।
ਲਓ ਬਾਬਿਓ, ਪਾਈ ਇਹਨਾਂ ਨੂੰ ਦਾਣਾ ਪਾਣੀ। ਬਲਜੀਤ ਨੂੰ ਬਣਾਤਾ ਕੈਮਰਾਮੈਨ। ਇੱਕ ਮਿੰਟ ਦਾ ਕੰਮ ਹੀ ਹੈ। ਪਹਿਲਾਂ ਤਾਂ ਇੱਧਰਲੀ ਗੁੱਡੀ 'ਚ ਰੱਖ ਦਈਏ। ਆਇਓ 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 ਬੇਟਾ, ਆਇਓ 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 ਪੁੱਤ। ਇੱਧਰ ਰੱਖ ਤੇ ਵੇਖੋ ਪੈਂਦਾ ਟੁੱਟ ਕੇ, ਭੁੱਖੇ ਰੱਖ ਰੱਖ ਪਾਵੇ ਇਹਨਾਂ ਨੂੰ। ਤੇ ਹੁਣ ਰੱਖ ਦੇ ਇੱਧਰਲੇ 'ਚ। ਆਇਓ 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 ਪੁੱਤ, ਆਇਓ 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 ਆਇਓ। ਲਓ ਜੀ, ਹੁਣ ਇੱਧਰ ਇਹ ਵੀ ਡੈ ਪੈਣਗੇ। ਓਕੇ ਰਿਪੋਰਟ। ਇੱਧਰਲੇ ਪਾਸੇ ਦਾਣੇ ਪੈ ਗਏ, ਬੈਠ ਕੇ ਵੀ ਪਾਇਆ ਅੱਗੇ। ਤੇ ਇੱਧਰ ਆਪਣੇ ਬੈਠ ਵਾਲੇ ਕਬੂਤਰਾਂ ਨੂੰ ਪਾ ਦੇ ਦਾਣੇ, ਠੀਕ ਹੈ। ਇਹ ਵੀ ਬਹੁਤ ਹੱਸ ਕੱਢਦੇ ਆ ਖੁਰਾਕ ਦੀ, ਤੇ ਮੇਰੇ ਹਿਸਾਬ ਨਾਲ ਨਹੀਂ ਬਹੁਤ ਆ ਨਾ। ਆਇਓ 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 ਪੁੱਤ। ਤੇ ਪਾਣੀ ਵੀ ਪਾਉਣ ਵਾਲਾ, ਪਾਣੀ ਆਪਾਂ ਆ ਕੇ ਪਾ ਦਾਂਗੇ ਇਹਨਾਂ ਨੂੰ, ਉਹਨੇ ਆਪਾਂ ਜਾਵਾਂਗੇ। ਚੱਲ ਬਜੀ, ਚੱਲ ਗਿਆ ਲਾ ਤਾ ਲੋਕ ਮੇਰੇ ਵੀਰੋ। ਤੇ ਹੁਣ ਚੱਲਦੇ ਆ ਭਾਈ ਘੋੜੀ ਲੈਣ। ਕਿਹੜੀ ਘੋੜੀ ਲਿਆਉਣੀ ਹੈ? ਨੁਕਰੀ ਨੁਕਰੀ ਲੈ ਕੇ ਆਉਣੀ ਹੈ, ਚਿੱਟੇ ਰੰਗ ਦੀ, ਖੱਟੇ ਰੰਗ ਦੀ।
ਨੁਕਰੀ। ਨੁਕਰੀ। ਖੱਟੇ ਦੀ। ਖੱਟ ਲਓ ਜੀ, ਘੋੜੀ ਭੱਜ ਅਸੀਂ ਹੋ ਗਏ ਲੇਟ, ਘੋੜੀ ਭੱਜ ਗਈ।
ਹਾਂਜੀ ਮੇਰੇ ਵੀਰੋ, ਮੁੜਿਆ ਜੀ, ਘੋੜੀ ਭੱਜ ਗਈ ਜੀ, ਅਸੀਂ ਹੋ ਗਏ ਲੇਟ ਤੇ ਸਾਡੇ ਦੇ ਹਿਸਾਬ ਚ ਨਹੀਂ ਜੀ ਫੜੀ ਨਹੀਂ ਗਈ।
ਵੱਡੀ ਸੀ ਬਾਹਲੀ।
ਇੱਕ ਕਾਰਨ ਕੀ ਸੀ, ਘੋੜੀ ਸੀ ਵੱਡੀ ਬਾਹਲੀ। ਬਾਬੇ ਤੁਸੀਂ ਐ ਹਿਸਾਬ ਲਾ ਲਓ ਵੀ ਮੰਨ ਕੇ ਚੱਲ ਇੱਕ ਇੱਕ ਆਪਾਂ ਨੂੰ ਐ ਹੋਵੇ ਚੀਜ਼ ਵੱਡੀ ਐ, ਜਦੋਂ ਆਪਾਂ ਕੋਲੇ ਜਾ ਕੇ ਦੇਖੋ ਨਜਾਇਜ਼ ਹੀ ਵੱਡੀ ਬਣ ਜੇ ਨਾ। ਉਹ ਘੋੜੀ ਸੀ ਭਾਈ ਪੰਦਰਾਂ ਵੀਹ ਫੁੱਟ ਦੀ, ਪੰਦਰਾਂ ਵੀਹ ਫੁੱਟ ਦੀ ਘੋੜੀ ਸਾਡੇ ਕਿੱਥੇ ਲੋਟ ਆਉਂਦੀ ਹੈ ਜੀ ਹਨਾ। ਮੈਂ ਵੀ ਐਡੀ ਘੋੜੀ ਨਹੀਂ ਬ్రో, ਮੈਂ ਆਪਣੀ ਨਾਰਮਲ ਛੱਤ ਗਿਆਰਾਂ ਫੁੱਟ ਤੇ ਹੁੰਦੀ ਹੈ ਤੇ ਗਿਆਰਾਂ ਫੁੱਟ ਦੀ ਛੱਤ ਤੇ ਪੰਦਰਾਂ ਫੁੱਟ ਦੀ ਘੋੜੀ ਕਿੱਥੇ ਲਾਵਾਂਗੇ ਆਪਾਂ ਹਨਾ। ਬਲਜੀਤ ਨੇ ਕਰਨਾ ਰੰਗ, ਫਿਰ ਮੈਂ ਕੋਈ ਨਾ ਤਾਂ ਹੋਰ ਹੱਲ ਕਰਾਵਾਂਗੇ ਕਿਤੋਂ ਆਪਾਂ। ਕਿਹੜਾ ਕਿਹੜਾ ਘਰੇ ਮੁੜਿਆ ਏ, ਮੋਟਰਸਾਈਕਲ ਪਾਸੇ ਕਰਨਾ, ਹਟ ਜਾ ਇੱਕ ਮਿੰਟ, ਲਾ ਦੇ ਬ్రో ਕਰਾਂ ਟਰੈਕਟਰ ਇੱਥੇ ਤੇ ਹੱਲ ਕਰਦੇ ਆ, ਕੋਈ ਚੱਕਰ ਨਹੀਂ ਕਰਾਂ। ਆਪਾਂ ਨੂੰ ਬਾਹਲੇ ਕੰਮ ਆ ਹਜੇ ਬਾਈ ਯਾਰ, ਤੁਹਾਨੂੰ ਸਹੀ ਦੱਸਾਂ ਨਾ ਕਿ ਮੈਡੀਕਲ ਥੋੜੀ ਮੈਡੀਸਨ ਲਿਆਉਣੀ ਆ, ਕੋਈ ਇਥੋਂ ਵੀਡੀਓ ਐਡਿਟ ਵਗੈਰਾ ਕਰਨੀ ਆ। ਹਾਂਜੀ ਮੇਰੇ ਵੀਰੋ, ਚੱਲ ਪਏ ਜੀ ਘਰ ਨੂੰ। ਹਾਂ ਘੋੜੀ ਵੀ ਪੁੱਛਿਆਂ ਦੀ ਬਈ ਕੱਲ ਚੜਾਣੋਂ, ਉਹ ਕੱਲ ਨੂੰ ਲਿਆਵਾਂਗੇ। ਹੁਣ ਨੀਰਾ ਨੂਰਾ ਖਾਈ ਜਾਂਦੀ ਖੜੀ ਹਨਾ ਖੁਰਲੀ ਤੇ। ਤੇ ਬਾਦਲੋਂ ਆਉਂਦੇ ਹੋਏ ਨੇ ਫੜ ਲਈਆਂ ਮੈਡੀਸਨ, ਠੀਕ ਹੈ, ਘਰੇ ਮੰਗਾਂਗਾ ਜੀ ਥੋੜਾ ਮੋਟਾ ਕੋਈ ਦਰਦ ਵਾਲਾ, ਕੋਈ ਰੇਸ਼ੇ ਰੂਸ਼ੇ ਵਾਲਾ। ਤੇ ਹੁਣ ਚੱਲਦੇ ਆ ਭਾਈ ਛੇਤੀ ਛੇਤੀ ਘਰੇ। ਹਾਂਜੀ ਬਾਬਿਓ, ਤੇ ਇਧਰੋਂ ਕੰਮ ਕਰਤਾ ਕਲੀਅਰ ਬ్రో ਸਾਰਾ ਦਾਣੇ ਪਾਣੀ ਦਾ। ਉਹ ਅੰਦਰਲੇ ਕਬੂਤਰਾਂ ਨੂੰ ਦਾਣਾ ਪਾਣੀ ਹੋ ਗਿਆ, ਇਹਨਾਂ ਨੂੰ ਵੀ ਹੋ ਗਿਆ ਸੀਗਾ। ਇਧਰ ਬੈਠ ਕੱਲ ਨੂੰ ਦਾਣਾ ਪਾਣੀ ਪਾਤਾ, ਠੀਕ ਹੈ। ਤੇ ਆ ਜਿਹੜੇ ਘਰੋਂ ਭਾਂਡੇ ਭੁੰਡੇ ਲਿਆਉਣੇ ਹੋਣੇ ਆਪਾਂ ਚਾਹ ਪਾਣੀ ਵਾਲੇ ਆਪਣੇ, ਇਹ ਵੀ ਲੈ ਚੱਲੀਏ ਵਾਪਸ। ਹੁਣ ਚੱਲਦੇ ਆ ਘਰੇ ਬਈ, ਰੋਟੀ ਰਾਟੀ ਖਾ ਕੇ ਆਉਣਾ, ਨਾਲੇ ਉਧਰ ਵੀਡੀਓ ਅਪਲੋਡ ਕਰਕੇ ਆਉਣਾ ਤੇ ਨਾਲੇ ਆਉਣਾ ਨਹਾ ਕੇ, ਠੀਕ ਹੈ। ਹੁਣ ਤੁਸੀਂ ਐ ਨਾ ਕੋਈ ਜਿਵੇਂ ਦਿਨ ਸ਼ਿਫਟ ਦਾ ਇੰਨੀ ਸਪੀਡ ਜੀ ਕਿਵੇਂ ਵੱਧਦੀ ਜਾਂਦੀ, ਗਲਤ ਨਾ ਸੋਚਿਆ ਕਰੋ ਬ్రో। ਉਹ ਕਦੇ ਕਦੇ ਜ਼ਿਆਦਾ ਐਨਰਜੀ ਹੁੰਦੀ ਹੈ, ਕਦੇ ਕਦੇ ਸਰੀਰ ਐਕਟਿਵ ਹੁੰਦਾ ਤੇ ਮੋਸਟਲੀ ਸਰੀਰ ਤੁਹਾਨੂੰ ਪਤਾ ਆਪਣਾ ਡਾਊਨ ਹੀ ਰਹਿੰਦਾ। ਹਾਂਜੀ ਮੇਰੇ ਵੀਰੋ, ਆ ਗਏ ਜੀ ਇੱਧਰਲੇ ਘਰੇ, ਨਾਈ ਧੋਈ ਕਰਿਆ, ਰੋਟੀ ਰੋਟੀ ਖਾਏ, ਫਰੈਸ਼ ਹੋਇਆ। ਇੱਕ ਮਿੰਟ ਪਹਿਲਾਂ ਤਾਂ ਲੌਕ ਖੋਲੀਏ। ਹਾਂਜੀ ਬਾਬਿਓ, ਤੇ ਬਸ ਕਰ ਦਈਏ ਬ్రో ਵਲੌਗ ਦੀ ਐਂਡਿੰਗ। ਸਾਰੇ ਕੰਮ ਧੰਦੇ ਨਿਬੜਿਆ ਅੱਜ ਵਾਲੇ, ਤੁਹਾਨੂੰ ਹੀ ਪਤਾ ਹਨਾ।
ਤੇ ਬਾਕੀ ਆਹ ਜਾਲ ਰਹਿ ਗਿਆ ਬ్రో, ਇਹ ਹਰ ਹਾਲ 'ਚ ਕੱਲ੍ਹ ਨੂੰ ਮੈਂ ਕੰਪਲੀਟ ਕਰ ਦੇਣਾ, ਠੀਕ ਹੈ? ਕਿਉਂ ਮੈਨੂੰ ਪਤਾ ਲੱਗ ਗਿਆ ਵੀ ਅੱਜ ਘੰਟੇ 'ਚ ਇੰਨਾ ਕੰਮ ਹੋ ਗਿਆ ਹਨਾ, ਤਾਂ ਵੀ ਕੱਲ੍ਹ ਨੂੰ ਜੇ ਮੈਂ ਸਹੀ ਲੱਗ ਗਿਆ ਬੰਦਿਆਂ ਨੂੰ, ਮਤਲਬ ਹੁਣ ਚਾਲ ਜੀ ਬਣ ਗਈ ਜਦੋਂ ਵਧੀਆ, ਤੇ ਦੋ ਘੰਟੇ ਚ ਅੰਦਰੋਂ ਬਾਹਰੋਂ ਆਪਾਂ ਨਿਬੇੜ ਦਿਆਂਗੇ। ਦੋ ਜਾਂ ਵੱਧ ਤੋਂ ਵੱਧ ਤਿੰਨ ਘੰਟੇ ਲੱਗ ਜਾਣਗੇ ਯਾਰ, ਤੇ ਕੰਮ ਨਿਬੇੜ ਕੇ ਹੀ ਹਟਾਂਗੇ ਆਪਾਂ ਇਹ, ਠੀਕ ਹੈ? ਮੈਂ ਕਿਹਾ ਇੱਧਰ ਦਾਣਾ ਦੂਣਾ ਪਾ ਰੱਖਿਆ ਸੀਗਾ, ਸਭ ਓਕੇ ਰਿਪੋਰਟਾਂ ਨੇ। ਉਹ ਕਬੂਤਰੀਆਂ ਆਪਦੀ ਅਦਲਾ ਬਦਲੀ ਕਰਕੇ ਬੈਠੇ, ਉਹਨਾਂ ਦੀ ਮੈਂ ਸੈਟਿੰਗ ਕਰ ਦੂੰਗਾ ਖੁੱਡਾ ਖੋਲ੍ਹ ਕੇ ਹਨਾ ਫੇਰ। ਤੇ ਕੁਛ ਉਧਰ ਬੈਠਕ 'ਚ ਵੀ ਕਬੂਤਰਾਂ ਨੇ ਦੇਖਣਾ ਹਨਾ ਵੀ ਆਂਡਾ ਉਂਡਾ ਲਾ ਲਿਆ ਕਿ ਨਹੀਂ, ਮੁੜ ਕੇ ਉਹਨਾਂ ਥੱਲੇ ਵੀ ਆਂਡਿਆਂ ਦੀ ਅਦਲਾ ਬਦਲੀ ਕਰਨੀ ਆ ਬਰੋ, ਹੋਰ ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਇਹਨਾਂ ਦੀ ਵੀ ਸੈਟਿੰਗ ਹੋ ਜੂਗੀ। ਇੱਕ ਮਿੰਟ ਹੁਣੇ ਦੇਖ ਲੈਨੇ ਆ। ਲਾਉਣ ਵਾਲੀ ਆ ਬਰੋ, ਉਹ ਕਬੂਤਰੀ ਵੀ ਢੂਈ ਭੰਨੀ ਬੈਠੀ ਐ, ਤੇ ਸ਼ਾਇਦ ਪਰਲੀ ਨੇ ਤਾਂ ਮੈਨੂੰ ਲੱਗਦਾ ਲਾ ਹੀ ਲਿਆ ਹੁੰਦਾ ਜਿਵੇਂ ਹਨਾ। ਤੇ ਚਲੋ ਇੱਕ ਵਾਰੀ ਚੈੱਕ ਕਰ ਲੈਣਾ ਮੈਂ, ਤੇ ਉਹ ਮੇਰੀ ਸਿਰਦਰਦ ਦੇ ਕੋਈ ਦਿੱਕਤ ਵਾਲੀ ਗੱਲ ਨਹੀਂ, ਮੈਂ ਦੇਖ ਲੂੰਗਾ। ਤੇ ਬਾਕੀ ਬਸ ਤੁਹਾਨੂੰ ਪਤਾ ਹਨਾ ਕੀ ਹੋਇਆ ਸਾਰਾ ਦਿਨ, ਕੀ ਕੀਤਾ ਅੱਜ ਆਪਾਂ। ਤੇ ਬਾਕੀ ਬਸ ਬਸ ਕੱਲ੍ਹ ਨੂੰ ਮਿਲਦੇ ਆਂਗੇ, ਠੀਕ ਹੈ ਕਿ ਨਹੀਂ? ਦੇਖਦੇ ਹਾਂ ਕੀ ਹਿਸਾਬ ਕਿਤਾਬ ਹੈ। ਓਕੇ ਜੀ, ਸਾਰੇ ਵੀਰਾਂ ਦਾ ਧੰਨਵਾਦ ਜਿੰਨੇ ਵੀ ਵੀਰ ਦੇਖਦੇ ਕਰਦੇ ਆ, ਪਿਆਰ ਕਰਦੇ ਆ ਹਨਾ ਮੇਰੇ ਭਰਾ, ਲਾਈਕ ਕਮੈਂਟ। ਤੇ ਵੈਸੇ ਵਿਊ ਤਾਂ ਬਹੁਤ ਘੱਟ ਗਿਆ ਹਨਾ, ਚਲੋ ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾਗਾ, ਆਪਣਾ ਖਰਚਾ ਪਾਣੀ ਨਿਕਲ ਜਾਂਦਾ ਫਿਰ ਵੀ ਯਾਰ ਔਖੇ ਸੌਖਿਆਂ ਦਾ। ਤੇ ਓਕੇ ਆ, ਬਾਕੀ ਦਿਲੋਂ ਧੰਨਵਾਦ ਆ ਵੀ ਜਿੰਨੇ ਵੀ ਭਰਾ ਸਪੋਰਟ ਕਰਦੇ ਨਾ ਆਪਣੇ ਛੋਟੇ ਵੱਡੇ। ਤੇ ਲਵ you bro ਸਾਰਿਆਂ ਨੂੰ। ਠੀਕ ਹੈ ਜੀ, ਕੱਲ੍ਹ ਨੂੰ ਮਿਲਦੇ, ਬਾਏ ਬਾਏ, ਗੁੱਡ ਨਾਈਟ, ਸੌਂ ਸਾਰੇ।